ਅੰਬੇਦਕਰ ਜੀ ਦੇ ਪਾਵਨ ਸਰੂਪ ਦੇ ਚਬੂਤਰੇ ਤੇ ਖੜੇ ਹੋ ਕੇ ਬੀਜੇਪੀ ਦੇ ਲੀਡਰ ਕਰਦੇ ਰਹੇ ਬੇਅਦਬੀ। ਸੁਸ਼ੀਲ ਕੁਮਾਰ ਰਿੰਕੂ, ਪੁਲਿਸ ਪ੍ਰਸ਼ਾਸਨ ਅਤੇ ਪੈਰਾ ਮਿਲਟਰੀ ਫੋਰਸਸ ਦੇ ਅਫਸਰ ਖੜੇ ਹੋ ਕੇ ਦੇਖਦੇ ਰਹੇ ਤਮਾਸ਼ਾ। ਦਰਅਸਲ ਆਮ ਆਦਮੀ ਪਾਰਟੀ ਛੱਡ ਕੇ ਬੀਜੇਪੀ ਜੁਆਇਨ ਕਰਨ ਵਾਲੇ ਲੀਡਰ ਸੁਸ਼ੀਲ ਕੁਮਾਰ ਰਿੰਕੂ ਕੱਲ੍ਹ ਨਕੋਦਰ ਆਏ ਹੋਏ ਸਨ। ਉਹਨਾਂ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਪਾਵਨ ਬੁੱਤ ਉੱਪਰ ਸ਼ਰਧਾ ਸੁਮਨ ਭੇਟ ਕਰਨੇ ਸਨ, ਪਰ ਜ਼ਿਲ੍ਹੇ ਵਿੱਚ ਹੋ ਰਹੇ ਵਿਰੋਧ ਕਾਰਨ ਕਿਸਾਨ ਜਥੇਬੰਦੀਆਂ ਨੇ ਉਹਨਾਂ ਦਾ ਘਿਰਾਓ ਕੀਤਾ ਹੋਇਆ ਸੀ। ਅਚਾਨਕ ਬੀਜੇਪੀ ਦੇ ਲੀਡਰ, ਉਹਨਾਂ ਦੇ ਸਾਥੀ ਤੇ ਕਿਸਾਨ ਜਥੇਬੰਦੀ ਦੇ ਲੀਡਰ ਤੈਸ਼ ਵਿੱਚ ਆ ਗਏ ਅਤੇ ਬਾਹਾਂ ਫੈਲਾ ਕੇ ਇੱਕ ਦੂਜੇ ਖਿਲਾਫ ਜਿੰਦਾਬਾਦ ਮੁਰਦਾਬਾਦ ਦੇ ਨਾਅਰੇ ਲਗਾਉਂਦੇ ਰਹੇ। ਇਸ ਨੂੰ ਰੋਕਣ ਦੀ ਬਜਾਏ ਖੁਦ ਬੀਜੇਪੀ ਦੇ ਲੋਕ ਸਭਾ ਦੇ ਉਮੀਦਵਾਰ ਸੁਸ਼ੀਲ ਕੁਮਾਰ ਰਿੰਕੂ ਅਤੇ ਪੁਲਿਸ ਪ੍ਰਸ਼ਾਸਨ ਤਮਾਸ਼ਾ ਦੇਖਦੇ ਰਹੇ। ਸਵਾਲ ਤਾਂ ਇਹ ਹੈ ਕਿ ਇਹ ਆਪਣੀਆਂ ਰਾਜਨੀਤਿਕ ਕੋਸ਼ਿਸ਼ਾਂ ਦੀ ਪੂਰਤੀ ਲਈ ਇਹ ਲੋਕ ਕਿਸ ਹੱਦ ਤੱਕ ਜਾ ਸਕਦੇ ਹਨ। ਤੁਸੀਂ ਤਸਵੀਰਾਂ ਦੇਖ ਸਕਦੇ ਹੋ। ਨਕੋਦਰ ਤੋਂ ਸੁਖਵਿੰਦਰ ਸੋਹਲ ਦੀ ਵਿਸ਼ੇਸ਼ ਰਿਪੋਰਟ।
ਕਿਸਾਨਾਂ ਦੀ ਆੜ ਵਿੱਚ ਗੁੰਡਾਗਰਦੀ ਬੰਦ ਕਰੋ। ਭੀਮ ਰਾਓ ਅੰਬੇਡਕਰ ਜਿੰਦਾਬਾਦ! ਭੀਮ ਰਾਓ ਅੰਬੇਡਕਰ, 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 ਨਰਿੰਦਰ ਮੋਦੀ।
ਜਿਹੜੀ ਬੀਜੇਪੀ ਸਰਕਾਰ ਆ, ਸਭ ਤੋਂ ਮਾੜੀ ਸਰਕਾਰ ਸਾਬਤ ਹੋਈ ਆ। ਬੀਜੇਪੀ ਸਰਕਾਰ ਦਾ ਜਿਹੜਾ ਨੁਮਾਇੰਦਾ ਅੱਜ ਇੱਥੇ ਪਹੁੰਚਿਆ ਸੀਗਾ ਰਿੰਕੂ, ਉਹਨੂੰ ਸਵਾਲ ਪੁੱਛਣੇ ਸੀ, ਸਵਾਲ ਅਸੀਂ ਸਾਡੇ ਸਵਾਲਾਂ ਦਾ ਜਵਾਬ ਦੇਵੇ, ਪਰ ਉਹ ਭੱਜ ਗਿਆ। ਕੱਲ ਮਹਿਤੜ ਭੱਜਿਆ, ਅੱਜ ਇੱਥੋਂ ਭੱਜ ਗਿਆ। ਰਿੰਕੂ ਦਲ ਬਦਲੂ ਆ। ਪਹਿਲਾਂ ਕਾਂਗਰਸੀ ਸੀਗਾ, ਫਿਰ ਆਮ ਪਾਰਟੀ 'ਚ ਆਇਆ, ਹੁਣ ਬੀਜੇਪੀ 'ਚ ਆ ਗਿਆ। ਇਹ ਦਲ ਬਦਲੂ, ਦਲ ਬਦਲੂ। ਇਹ ਲੋਕਾਂ ਨੂੰ ਨਿਆਂ ਦੇਵੇ, ਸਵਾਲਾਂ ਦੇ ਜਵਾਬ ਦੇਵੇ। ਦਿੱਲੀ ਤੇਰਾਂ ਮਹੀਨੇ ਕਿਸਾਨ ਰਹੇ ਆ, ਸੱਤ ਸੌ ਪੰਜਾਹ ਕਿਸਾਨ ਸ਼ਹੀਦ ਹੋਏ ਆ, ਉਹਦਾ ਜਵਾਬ ਦੇਵੇ। ਲਖੀਮਪੁਰ ਖੀਰੀ ਵਿੱਚ ਚਾਰ ਕਿਸਾਨ ਇੱਕ ਪੱਤਰਕਾਰ ਤੇ ਗੱਡੀਆਂ ਚੜਾਈਆਂ ਗਈਆਂ, ਉਹਦਾ ਨਿਆਂ ਦੇਵੇ, ਜਵਾਬ ਦੇਵੇ ਧਿਆਨ ਕੇ। ਇਸ ਕਰਕੇ ਕਿਸਾਨਾਂ ਨੇ, ਐਸਕੇਐਮ ਨੇ ਸੱਦਾ ਦਿੱਤਾ, ਇਹਨਾਂ ਦਾ ਵਿਰੋਧ ਕਰਨਾ, ਇਹਨਾਂ ਨੂੰ ਕੋਈ ਵੋਟ ਨਹੀਂ ਪਾਉਣੀ। ਬੀਜੇਪੀ ਹਰਾਵਾਂਗੇ, ਹਰਾਵਾਂਗੇ। ਸੱਦਾ ਐਸਕੇਐਮ ਦਾ। ਬੀਜੇਪੀ ਸ਼ਾਮਲ ਹੋਇਆ ਉਹ, ਇਹ ਉਹਨਾਂ ਦਲ ਬਦਲੂ ਵੀ ਦਲ ਬਦਲੂਗਾ। ਉਹਨਾਂ ਨੂੰ ਸਮਝ ਨਹੀਂ ਉਹਨਾਂ ਲੋਕਾਂ ਨੂੰ। ਇਹ ਬੀਜੇਪੀ ਸਰਕਾਰ ਦੁਬਾਰਾ ਆ ਗਈ, ਇਹ ਜਿਹੜੀ ਮਨੁਸਮ੍ਰਿਤੀ ਆ ਦੁਬਾਰਾ ਪੈਦਾ ਫੇਰ ਹੋਣੀ ਆ। ਜਿਹੜੇ ਸਿੱਖ ਆ ਨਿਸ਼ਾਨੇ ਤੇ, ਜਿਹੜੇ ਕਾਮਰੇਡ ਨਿਸ਼ਾਨੇ ਤੇ, ਘੱਟ ਗਿਣਤੀਆਂ ਨਿਸ਼ਾਨੇ ਤੇ, ਮੁਸਲਮਾਨ ਨਿਸ਼ਾਨੇ ਤੇ, ਇਹ ਮੋਦੀ ਦੀ ਨੀਤੀ ਆ। ਇਹ ਨਹੀਂ ਹੋਣ ਦੇਵਾਂਗੇ, ਫੇਰ ਕਰ ਦਿਆਂਗੇ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ, ਇਨਕਲਾਬ ਜਿੰਦਾਬਾਦ।
ਸਮੁੱਚਾ ਦਲਿਤ ਸਮਾਜ ਹੈ ਜਿਹੜਾ ਅੱਜ ਕਿਸਾਨਾਂ ਦਾ ਜਿਹੜਾ ਬਾਈਕਾਟ ਕਰਦਾ ਹੈ, ਜਿਹੜੇ ਦਲਿਤਾਂ ਨੂੰ ਨਮਨ ਕਰਨ ਵਾਲਿਆਂ ਨੂੰ ਅੱਜ ਇੱਥੇ ਰੋਕ ਰਹੇ ਆ। ਅੱਜ ਬੀਜੇਪੀ ਦਾ ਵਿਰੋਧ ਕਰਨ ਨਹੀਂ ਆਏ, ਅੱਜ ਭੀਮ ਰਾਓ ਅੰਬੇਦਕਰ ਸਾਹਿਬ ਦੀ ਪ੍ਰਤਿਮਾ ਦੇ ਉੱਤੇ ਅਸੀਂ ਨਮਨ ਕਰਨ ਦੇ ਲਈ ਆਏ ਆ। ਅੱਜ ਇਹ ਉਹਦਾ ਵਿਰੋਧ ਕਰਨ ਦੇ ਲਈ ਆਏ ਆ। ਜਿੱਥੇ ਪੋਲੀਟੀਕਲ ਰੈਲੀ ਕਰਾਂਗੇ, ਉੱਥੇ ਆ ਕੇ ਵਿਰੋਧ ਕਰ ਲੈਣ, ਜੋ ਇਹਨਾਂ ਨੇ ਕਰਨਾ ਕਰ ਲੈਣ, ਸਾਨੂੰ ਕਿਸੇ ਚੀਜ਼ ਦਾ ਡਰ ਨਹੀਂ ਹੈ। ਪਰ ਅੱਜ ਜਿਸ ਤਰੀਕੇ ਦੇ ਨਾਲ ਇਹਨਾਂ ਨੇ ਭੀਮ ਸਾਹਿਬ ਅੰਬੇਦਕਰ ਸਾਹਿਬ ਦੀ ਪ੍ਰਤਿਮਾ ਤੇ ਸਾਨੂੰ ਨਮਨ ਕਰਨ ਲਈ ਰੋਕਿਆ, ਮੈਂ ਸਮੁੱਚੇ ਦਲਿਤ ਭਾਈਚਾਰੇ ਨੂੰ ਅਪੀਲ ਕਰਨਾ ਚਾਹੁੰਦਾ ਕਿ ਇਹ ਉਹ ਕਿਸਾਨ ਹੈ ਜਿਹੜੇ ਦਲਿਤਾਂ ਦੇ ਵਿਰੋਧੀ ਹੈ ਔਰ ਇਹਨਾਂ ਦਾ ਹਿਸਾਬ ਹੈ ਮੇਰੇ ਦਲਿਤ ਲੋਕ ਹੈ ਜਿਹੜੇ ਖੁਦ ਕਰਨਗੇ।